ਜਿਹੜਾ ਬੜਾ ਵੱਡਾ ਉਪਰਾਲਾ ਕੀਤਾ ਤੁਸੀਂ। ਇਹ ਕਿੰਨਾ ਚਿਰ ਹੋ ਗਿਆ ਇੱਥੇ ਆ ਆਪਣੇ ਸਾਰੇ ਮਿੱਟੀ ਪਾਉਂਦੇ ਨੂੰ ਜੀ ਤੁਹਾਨੂੰ?
ਹਾਂਜੀ, ਅੱਜ ਤਕਰੀਬਨ ਪੈਂਤੀ ਦਿਨ ਹੋ ਗਏ ਜੀ ਸਾਨੂੰ ਕਰਦਿਆਂ ਨੂੰ।
ਅੱਛਾ ਅੱਛਾ ਅੱਛਾ
ਹਾਂਜੀ, ਸੇਵਾ ਸੰਗਤ ਨੇ ਬਹੁਤ ਕੀਤੀ ਆ, ਬੜਾ ਸਹਿਯੋਗ ਦਿੱਤਾ।
ਅੱਛਾ।
ਪਹਿਲਾਂ ਅੱਠ ਕੁ ਦਿਨ ਅਸੀਂ ਲੱਗੇ ਰਹੇ ਆ, ਫਿਰ ਜਿਵੇਂ ਕੱਲ ਤੁਸੀਂ ਦਾਨ ਕਰਕੇ ਗਏ ਜੇ, ਕਿਰਪਾ ਕੀਤੀ ਆ ਵਾਹਿਗੁਰੂ ਨੇ, ਵੇਖਿਆ ਵੀ ਆਣ ਕੇ ਕੀ ਕੀ ਮਾਹੌਲ ਆ, ਤੇ ਇਸ ਤਰ੍ਹਾਂ ਹੀ ਸਹਿਯੋਗ ਸਾਰੀ ਸੰਗਤ ਨੇ ਬੜਾ ਦਿੱਤਾ ਸਾਨੂੰ।
ਹੂੰ ਹੂੰ ਠੀਕ ਹੈ, ਠੀਕ ਹੈ।
ਨਾ ਪ੍ਰਸ਼ਾਸਨ ਵੱਲੋਂ ਕਮੀ ਆ, ਨਾ ਪਬਲਿਕ ਕੋ ਕਮੀ ਆ, ਤੇ ਨਾ ਸਾਡੇ ਸੰਦਾਂ ਵੱਲੋਂ ਕਮੀ ਆ, ਤਾਂ ਕਰਕੇ ਇਹ ਇੰਨਾ ਉਪਰਾਲਾ ਹੋ ਗਿਆ ਇਕੱਠ ਦੇ ਨਾਲ ਜੀ। ਹਾਂਜੀ, ਜਿਵੇਂ ਡਾਕਟਰ ਸਾਹਿਬ ਤੁਸੀਂ ਕੱਲ ਆਏ ਹੋ, ਮੌਕਾ ਵੇਖਿਆ ਤੇ ਤੁ- ਤੁਹਾਂ ਦੇਣ ਕੀਤੀ।
ਚਲੋ ਵੇਖੋ, ਇਹ ਤੁਹਾਡੀ ਤੁਹਾਡੀ ਹਿੰਮਤ ਆ ਜੀ, ਤੁਹਾਡੀ ਹਿੰਮਤ ਆ, ਤੁਸੀਂ ਹਿੰਮਤ ਕੀਤੀ।
ਹਾਂਜੀ
ਚਲੋ ਜਿਹੜੇ ਵੀ ਹੋਰ ਸੱਜਣ ਮਿੱਤਰ ਸੰਤ ਮਹਾਂਪੁਰਖ ਮਤਲਬ ਵੀ ਜਿਹੜੇ ਦਰਦੀ ਸੀ, ਜਿਹੜੇ ਸਮਝਦੇ ਸੀ, ਉਹ ਇੱਥੇ ਮਦਦ ਕਰਦੇ ਰਹੇ ਤੁਹਾਡੀ ਤੇ ਤੁਹਾਨੂੰ ਸਹਿਯੋਗ ਦਿੰਦੇ ਰਹੇ ਆ, ਤੇ ਤੁਸੀਂ ਕਾਮਯਾਬ ਹੋ ਗਏ ਜੇ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਗੱਫੇ ਪਾਣੀ ਵੀ ਕੀਤਾ ਨਾ। ਹਾਂਜੀ
ਇਹ ਤੁਸੀਂ ਬਚਾ ਲਿਆ ਸਾਰਾ ਏਰੀਆ, ਨਹੀਂ ਤੇ ਡੁੱਬ ਜਾਣਾ।
ਹਾਂਜੀ,
ਠੀਕ ਆ।
ਅਸੀਂ ਤਾਂ ਜੀ ਇਹਨਾਂ ਤੇ ਤਰਾਨਵੇਂ ਤੋਂ ਮਿੱਟੀ ਪਾਉਂਦੇ ਰਹੇ ਹਾਂ।
ਤੇ ਅਸੀਂ ਅਸੀਂ ਹੋਰ ਵੀ ਮੈਂ ਹੋਰ ਵੀ ਸੱਜਣਾ ਮਿੱਤਰਾਂ ਨੂੰ ਕਿਹਾ ਵੀ ਇੱਥੇ ਵੱਧ ਤੋਂ ਵੱਧ ਮਿੱਟੀ ਦੀ ਲੋੜ ਆ, ਤੇ ਛੇਤੀ ਅਸੀਂ ਹੋਰ ਟਰਾਲੀਆਂ ਜਿਹੜੀਆਂ ਨਾ ਮਤਲਬ ਵੀ ਕਈਆਂ ਨੇ, ਉਹ ਅੱਗੇ ਵੀ ਇੱਧਰ ਬੰਨ ਤੇ ਪਾ ਰਹੇ ਆ, ਤੇ ਉਹਨਾਂ ਨੂੰ ਅਸੀਂ ਕਹਿ ਕੇ ਤੇ ਇੱਥੇ ਇਹਨੂੰ ਮਤਲਬ ਵਧੀਆ ਪੱਕਾ ਚੌੜਾ ਕਰਕੇ ਨਾ ਜੀ, ਤੇ ਇਹਨੂੰ ਕੋਸ਼ਿਸ਼ ਕਰਾਂਗੇ ਅਸੀਂ ਕਹਿ ਕੇ ਆਪਣੇ ਮੰਤਰੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਸਾਰੀ ਬਹਿ ਕੇ ਉਹਨਾਂ ਨਾਲ ਮੀਟਿੰਗ ਕਰਕੇ ਤੇ ਇਹ ਜਿਹੜਾ ਬੰਨ ਆ ਇਹਨੂੰ ਪੱਕਾ ਕੀਤਾ ਜਾਵੇ, ਤਾਂ ਕਿ ਅੱਗੋਂ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਆਫਤ ਆਵੇ ਤੇ ਇਹ
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ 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 ਹਾਂਜੀ
ਪੱਕਾ ਹੋ ਜਾਏ ਜੀ, ਵਧੀਆ।
ਟੁੱਟੇ ਨਾ। ਠੀਕ ਆ।
ਹਾਂਜੀ,
ਇਹ ਵੇਖੋ ਤੁਹਾਡੀ ਹਿੰਮਤ ਆ ਜਿਹੜੀ ਇਹ ਸਰਪੰਚ ਸਾਹਿਬ ਹੋਣੀ ਆ, ਸਾਰੇ ਇੱਥੋਂ ਦੇ ਜਿਹੜੇ ਮਤਲਬ ਵੀ ਰਹਿਣ ਵਾਲੇ ਆ ਜੀ, ਲਾਗੇ ਬੰਨੇ ਵਾਲੇ, ਸਾਰਿਆਂ ਨੇ ਰਲ ਮਿਲ ਕੇ ਇਹ ਤੁਸੀਂ, ਬਾਕੀ ਚਲੋ ਅਸੀਂ ਤਾਂ ਕੁਝ ਨਹੀਂ ਕਰ ਸਕਦੇ, ਮਤਲਬ ਅਸੀਂ ਕੀ ਮਤਲਬ ਵੀ ਕੀਤਾ ਜਾਂ ਹੋਰ, ਤੁਸੀਂ ਜਿਹੜਾ ਇਸ ਦਿਨ ਰਾਤ ਜਿਹੜਾ ਵੇਖੋ ਸੰਗਤਾਂ ਮਤਲਬ ਵੀ ਕੰਮ ਕਰ ਰਹੀਆਂ ਜੀ, ਆਪਣੇ ਲੰਗਰ ਆਹ ਟਰਾਲੀਆਂ ਲਾ ਰਹੀਆਂ ਨੇ, ਲੰਗਰ ਸਾਰਾ ਤੁਸੀਂ ਸੇਵਾ ਕਰ ਰਹੇ ਜੇ, ਤੁਹਾਡੀ ਹਿੰਮਤ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਪ੍ਰਧਾਨ ਜੀ ਇਹ ਪੂਰਾ ਟੈਕਨੀਕਲੀ ਇਹਨੂੰ
ਬਿਲਕੁਲ।
ਬਿਲਕੁਲ, ਹਾਂ,
ਸਾਰਾ ਵੇਖ ਕੇ ਮਤਲਬ ਵੀ ਇਹ ਕੱਲ੍ਹ ਨੂੰ ਕੋਈ ਇੱਥੇ ਕੋਈ ਕਮਜ਼ੋਰੀ ਨਾ ਰਹਿ ਜੇ। ਜਿਸ ਤਰ੍ਹਾਂ ਵੇਖੋ ਹੁਣ ਤਰਪਾਲ ਪਾਈ ਇੱਥੇ, ਜੇ ਪੱਥਰ ਲੱਗਣ ਉੱਤੋਂ ਇਹ ਪੱਕਾ ਹੋ ਜੇ ਤੇ ਫਿਰ ਇਹ ਮਜ਼ਬੂਤ ਹੋ ਜੇ, ਤੇ ਫਿਰ ਅੱਗੋਂ ਕੋਈ
ਪਰਮਾਨੈਂਟ ਹੋ
ਪੱਥਰ ਲੱਗ ਜੇ, ਵਧੀਆ ਹੋ
ਇਹੋ ਜਿਹੀ ਕੋਈ
ਡਾਇਰੈਕਟਰ ਸਾਹਿਬ,
ਜਾਂਦਾ ਜੀ।
ਮੁਸ਼ਕਲ ਨਾ ਆਵੇ।
ਪਰਮਾਨੈਂਟ।
ਅਸੀਂ ਤੁਹਾਡੇ ਇੱਕ ਹੋਰ ਧਿਆਨ ਚ ਦੇਣ ਚਾਹੁੰਦੇ ਹਾਂ ਵੀ ਇਹ ਦਸ ਕਿੱਲੇ ਅੱਗੋਂ ਜੇ ਸ- ਸਤਾਰਾਂ ਫੁੱਟ ਦਾ ਰਸਤਾ, ਜੇ ਕਿਤੇ ਕਿਰਪਾ ਕਰੋ ਡੀਸੀ ਨੂੰ ਕਹਿ ਕੇ, ਜਿਵੇਂ ਅਸੀਂ ਆ ਧੱਕੇ ਨਾਲ ਆਪਦਾ ਕਰ ਲਿਆ, ਭਾਵੇਂ ਕੇਸ ਦੀ ਕੋਈ ਪਰਵਾਹ ਨਹੀਂ ਕੀਤੀ ਵੀ ਸਾਡੇ ਤੇ ਕੋਈ ਪਰਚਾ ਹੋ ਜੇ ਜਾਂ ਅਸੀਂ ਤਰੀਕਾਂ ਤੋਂ ਗਏ ਹਾਜ਼ਰ ਹੋ ਜਾਂਗੇ।
ਅੱਛਾ ਅੱਛਾ ਅੱਛਾ। ਹਾਂ,
ਅਸੀਂ ਤਰੀਕਾਂ ਤੇ ਵੀ ਜਾਂਦੇ ਰਹੇ, ਪਰ ਮਿੱਟੀ ਵੀ ਸਾਡੇ ਸੰਯੋਗ ਨਾਲ।
ਨਹੀਂ ਕੋਈ ਨਹੀਂ, ਹਰ ਤਰੀਕੇ ਨਾਲ ਤੁਹਾਡੀ ਸਪੋਰਟ ਕਰਾਂਗੇ।
ਹਾਂਜੀ, ਤੇ ਇਹ ਡੀਸੀ ਸਾਹਿਬ ਨੂੰ ਕਹਿ ਕੇ ਆਪਾਂ ਧਿਆਨ ਚ ਦੇ ਕੇ ਇਹਨੂੰ ਐ ਨੂੰ ਤੋਰ ਦਈਏ। ਜਿਹੜੇ ਸਾਡੇ ਛੇ ਸੱਤ ਪਿੰਡ ਮਾਰਚ ਪਿੱਛੇ ਆਏ ਸੀ ਨਾ, ਐਤਕੀ ਸੌ ਪਰਸੈਂਟ ਆ ਵੀ ਸਾਡੇ ਸੱਤਰ ਪਝੱਤਰ ਪੈਸੇ ਝੋਨਾ ਬਚੇਗਾ।
ਹੂੰ ਹੂੰ ਹੂੰ। ਚਲੋ ਤੁਹਾਡੀ ਮੈਂ ਤੇ ਇਹੋ ਕਹਿੰਦਾ ਵੀ ਤੁਹਾਡਾ ਇਹ ਵੱਡਾ ਉਪਰਾਲਾ, ਤੁਹਾਡੀ ਹਿੰਮਤ ਆ ਵੀ ਤੁਸੀਂ ਆਪਣੀਆਂ ਫਸਲਾਂ ਬਚਾ ਲਈਆਂ ਇੱਧਰੋਂ।
ਤੇ ਹਾਂਜੀ, ਤੁਹਾਡੀ ਹਿੰਮਤ ਜੇ, ਅਫਸਰਾਂ ਦੀ ਹਿੰਮਤ ਜੇ, ਚਲੋ ਸਾਡਾ ਤਾਂ ਸੰਯੋਗ ਹੀ ਆ, ਅਸੀਂ ਤਾਂ ਇੱਥੇ ਮਿਹਨਤ ਹੀ ਕਰਨ ਵਾਲੇ ਜੇ।
ਬਾਕੀ ਫਿਰ ਵੀ ਬੜਾ ਨੁਕਸਾਨ ਕੀਤਾ ਇੱਧਰ ਵੇਖਿਆ ਪਾਣੀ ਨੇ ਜੀ, ਆਪਾਂ ਇੱਧਰੋਂ ਆਏ ਆ ਤੇ ਪਾਣੀ ਨੇ ਬੜਾ ਨੁਕਸਾਨ ਕੀਤਾ।
ਹੂੰ, ਹਾਂਜੀ ਹਾਂਜੀ।
ਅੱਗੋਂ ਦੀ ਵੈਸਾ ਘੁੰਮ ਕੇ ਆ ਗਿਆ।
ਜਿਹੜਾ ਸਾਡਾ ਤੇ
ਹਾਂਜੀ
ਘੁੰਮ ਕੇ ਘੁੰਮ ਕੇ ਆ ਗਏ ਜੀ।
ਵੇਖੋ, ਅਸੀਂ ਇੱਥੇ ਤੁਹਾਨੂੰ ਜਿਹੜਾ ਬੋਲ ਕੇ ਦੱਸਣ ਡਏ ਆ ਨਾ, ਤੇ ਜਿਹੜਾ ਤੁਸੀਂ ਆਪਦੇ ਮਹਿਕਮੇ ਨੂੰ ਕੋਈ ਵੀ ਚੀਜ਼ ਆਪਣੇ ਵੱਲੋਂ ਜ਼ਮੀਨੀ ਪੱਧਰ ਤੇ ਇੱਥੇ ਜੋ ਵੇਖਿਆ ਲਿਖ ਕੇ ਦੇਣਾ ਨਾ, ਸਾਡੀ ਬੋਲੀ ਦਾ ਤੇ ਤੁਹਾਡੇ ਲਿਖੇ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ
ਫਰਕ ਆ।
ਕਿਉਂ ਪਤਾ ਕੀ ਗੱਲ, ਅਸੀਂ ਤੁਹਾਨੂੰ ਕਹਿ ਦਿੱਤਾ, ਜਦੋਂ ਤੁਸੀਂ ਵੱਡੇ ਅਫਸਰਾਂ ਦੀ ਨੌਲੇਜ ਚ ਲਿਆਉਣਾ ਨਾ, ਤੁਹਾਡੇ ਕਹੇ ਦਾ ਬੜਾ ਫਰਕ ਹੋਣਾ।
ਹੂੰ
ਹੋ ਸਕਦਾ ਕਈ ਵਾਰ ਸਾਡੀ ਗੱਲ ਇੱਥੋਂ ਤੱਕ ਹੀ ਰਹਿ ਜਾਵੇ ਤੇ ਜਿਹੜੀ ਤੁਹਾਡੀ ਗੱਲ ਆ ਉਹ ਤਾਂ ਤਾਂ ਉਤਲੇ ਟੇਬਲ ਤੇ ਚਲੇ ਜਾਣੀ ਆ।
ਤੇ ਚਲੋ
ਇੰਨੀ ਸਾਡੀ ਬੇਨਤੀ ਇੱਕ ਪਿੰਡਾਂ, ਤੁਸੀਂ ਇੱਕ ਬੇਨਤੀ ਸਾਡੀ ਹੋਰ ਆ,
ਨਹੀਂ ਨਹੀਂ ਕੋਈ ਨਹੀਂ, ਪੂਰਾ ਇਹਨੂੰ ਐ ਸਾਰਾ ਤੁਸੀਂ ਆਪਣਾ ਭਾਜੀ ਸਮਝ ਲਓ,
ਹੂੰ
ਡਿਟੇਲ ਇਹ ਹਿਸਾਬ ਨਾਲ ਪਿੰਡਾਂ ਦੇ ਹਿਸਾਬ ਨਾਲ ਦਿਓ ਵੀ
ਤੁਸੀਂ ਸਮਝ ਲਓ ਸਾਰਾ ਇਹਨੂੰ ਆਪਾਂ ਲਿਖ ਕੇ ਅਸੀਂ ਨਾ ਜਥੇਦਾਰ ਜੀ
ਅਸੀਂ ਲਿਖ ਕੇ ਲਿਖ ਕੇ ਦਾਂਗੇ।
ਇੰਨੇ ਪਿੰਡ ਵੱਜਦੇ ਆ।
ਅਸੀਂ ਨਾ ਸਵੇਰੇ ਹੀ ਇਹ ਗੱਲ ਕਰ ਰਿਹਾ ਮੈਂ ਵੀ ਇਹਨਾਂ ਤੋਂ ਸਾਰਾ ਇਹਦੀ ਡਿਟੇਲ ਬਣਾ ਕੇ ਵੀ ਇੱਥੇ ਕਿਹੜਾ ਕਿਹੜਾ ਮਟੀਰੀਅਲ ਚਾਹੀਦਾ, ਕੀ ਚਾਹੀਦਾ, ਕਿ ਕਿੰਨਾ ਕਿ ਉੱਚਾ ਹੋਣਾ ਚਾਹੀਦਾ, ਸਾਰਾ
ਹਾਂ ਹਾਂਜੀ ਹਾਂਜੀ ਹਾਂਜੀ
ਪਾਣੀ ਡਾਊਨ ਹੋ
ਕੁਝ
ਹਾਂਜੀ ਹਾਂਜੀ
ਜਾਣਾ, ਲੈਵਲ ਦਾ ਵੀ ਪਤਾ ਲੱਗ ਜਾਏਗਾ।
ਸਰਕਾਰ ਨੂੰ ਇੱਕ ਪੂਰਾ ਆਪਾਂ ਇੱਕ ਦਵਾਂਗੇ ਜੀ, ਮੰਗ ਪੱਤਰ
ਹਾਂਜੀ ਹਾਂਜੀ ਹਾਂਜੀ।
ਇਹਦੇ 'ਚ ਡਾਇਰੈਕਟਰ ਸਾਹਿਬ ਇੱਕ ਗੱਲ ਐਡ ਕਰ ਦਈਏ, ਜਿੱਥੇ ਬੰਨ ਕਲੋਜ਼ ਕੀਤਾ ਨਾ ਅਸੀਂ, ਮੰਨ ਲਓ ਬੰਦ ਕੀਤਾ, ਉਹ ਆ ਗਿਆ ਸਰਕਾਰੀ ਰਸਤਾ ਤਿੰਨ ਕਰਮ ਦਾ।
ਬਣਾ ਕੇ ਦਵਾਂਗੇ। ਹੂੰ ਹਾਂਜੀ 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 ਲਓ
ਅੱਗੇ ਮੰਨ ਲਓ ਵੀ ਨਾ ਤਾਂ ਸਰਕਾਰ ਨੂੰ ਇਹਦੇ ਵਿੱਚ ਸਰਕਾਰ ਨੂੰ ਇਹ ਕੋਈ ਤ- ਅ, ਕ- ਕਮੀ ਪੇਸ਼ੀ ਆਉਣੀ ਆ ਵੀ ਜ਼ਮੀਨ ਕਵੈਰ ਕਰਨੀ ਪੈਣੀ ਜਾਂ ਕੁਛ ਕਰਨਾ ਪੈਣਾ, ਉਹਦਾ ਕੋਈ ਜਾਂ ਤਾਂ ਪੰਚਾਇਤ ਰਾਹੀਂ ਹੋ ਜੇ, ਜੇ ਆਪ ਕਰਨਾ ਚਾਹਵੇ ਮਹਿਕਮਾ ਕਿਸੇ ਨੂੰ ਟੈਂਡਰ ਦੇ ਜੇ, ਠੇਕੇਦਾਰ ਕਰਦੇ, ਉਹ ਰਾਹ ਹੀ ਉੱਚਾ ਹੋ ਜੇ ਨਾ, ਜੇ ਚਾਰ ਫੁੱਟ ਰਾਹ ਉੱਚਾ ਹੁੰਦਾ ਤੇ ਤਾਂ ਵੀ ਇਹ ਜਿਹੜੇ ਪਿੰਡਾਂ ਨੂੰ ਆਉਂਦੀ ਪਾਣੀ ਓਵਰਫਲੋ ਹੋ ਕੇ ਗਿਆ, ਉਹ ਵੀ ਵੱਜਦਾ, ਸਿਰਫ ਦਸ ਏਕੜ ਅੱਗੇ ਜਾਣਾ ਚਾਹੀਦਾ ਸਿਰਫ ਜੀ।
ਆਹ ਕੋਈ ਨਹੀਂ, ਤੁਸੀਂ ਇਹ ਨਾ ਸਰਪੰਚ ਸਾਹਿਬ ਸਾਰਿਆਂ ਨਾਲ ਸਹਿਮਤੀ ਕਰ ਲਓ, ਰਾਹ ਦੀ ਉੱਚੀ ਦੀ ਕਿਹੜੀ ਗੱਲ ਹੈ ਜੀ, ਕਰ ਦਾਂਗੇ।
ਹਾਂਜੀ, ਇਹ ਪੰਚਾਇਤ ਦੇ ਮੰਨ ਲਓ ਆਪਣੇ ਧਿਆਨ ਬਿਲਕੁਲ
ਜੇ ਆ ਤੁਸੀਂ ਏਡਾ ਤਕੜਾ ਬੰਨ ਲਾ ਸਕਦੇ ਨੇ, ਰਾਹ ਚਾਰ ਚਾਰ ਫੁੱਟ ਉੱਚਾ ਕਰਨਾ ਕਿਹੜਾ ਔਖਾ ਜੀ।
ਹਾਂ।
ਇਹ ਵੀ ਜੇ ਤੇਈ ਚ ਪਾਣੀ ਆਇਆ ਸੀ ਤੇ ਅਸੀਂ ਕੁਛ ਇਹਨਾਂ ਨੂੰ ਜ਼ਮੀਨ ਦੇਣੀ ਕੀਤੀ ਸੀ ਤੇ ਚਲੋ ਇਹਨਾਂ ਆਖਿਆ ਮਿੱਟੀ ਪਾ ਲਓ।
ਹਾਂ
ਹੁਣ ਵੀ ਸਾਨੂੰ ਇਹਦਾ ਉਪਰਾਲਾ ਕੋਈ ਕਰਕੇ ਤੇ ਇਹਨਾਂ ਨੂੰ ਜ਼ਮੀਨ ਵਾਲਿਆਂ ਨੂੰ ਪੈਸੇ ਦੇਣੇ ਪੈਣੇ ਜੇ।
ਕੋਈ ਨੀ, ਇਹ ਸਾਰੀ ਆਪਾਂ ਰਿਪੋਰਟ ਬਣਾ ਕੇ ਨਾ ਸਾਰੀ ਜੀ, ਤੇ ਆਪਾਂ ਮੰਤਰੀ ਸਾਹਿਬ ਨੂੰ ਦੱਸਾਂਗੇ, ਆਪਣਾ ਲਾਲਜੀਤ ਉਹਨਾਂ ਨੂੰ, ਡੀ ਸਾਹਿਬ ਨੂੰ ਵੀ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਆਪਣੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਜਿਹੜੇ ਚੇਅਰਮੈਨ ਆ ਗੁਰਵਿੰਦਰ ਸਿੰਘ, ਉਹ ਵੀ ਆਪਣੇ ਇਹ ਇਸੇ ਕੰਮ ਵਾਸਤੇ ਉਹਨਾਂ ਕੋਲ ਫੰਡ ਆਉਂਦਾ ਆ, ਤੇ ਆਪਾਂ ਪੂਰੀ ਕੋਸ਼ਿਸ਼ ਕਰਦੇ ਜੀ, ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੋਊਗੀ, ਮੈਂ ਤੁਹਾਨੂੰ ਇਹ ਯਕੀਨ ਦਵਾਂ।
ਹਾਂਜੀ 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 ਹਾਂਜੀ। ਨਹੀਂ ਜੀ, ਸਾਡੀ ਸਾਡੀ ਸਵਾ ਕੁ ਸੱਤ ਕਿੱਲੇ ਮੁੱਠਿਆਂ ਵਾਲੇ ਦੀ ਪੈਲੀ ਪੰਚਾਇਤ ਦੀ। ਅਸੀਂ ਤਾਂ ਕਹਿੰਦੇ ਆ ਵੀ ਸਾਡੀ ਇਹ ਪੰਚਾਇਤ ਦੀ ਜਿਹੜੀ ਤਬਾਦਲਾ ਕਰਕੇ ਤੇ ਅਸੀਂ ਇਹਨਾਂ ਨੂੰ ਦੇ ਦਈਏ, ਤੇ ਜਿਹੜੇ ਇਹਨਾਂ ਨੂੰ ਪੈਸੇ ਦੇਣੇ ਉਹ ਗਾਂਹ ਅਸੀਂ ਮਿੱਟੀ ਪਾ ਲਈਏ ਤੇ ਕੋਸ਼ਿਸ਼ ਕਰ ਲਈਏ ਵੀ ਤੁਸੀਂ ਡੀਸੀ ਸਾਹਿਬ ਨੂੰ ਮਾਰਕ ਕਰ ਦਿਓ ਵੀ ਇੰਨਾ ਕੁ ਹੱਲ ਹੋ ਜੇ।
ਚਲੋ ਉਹ ਤੁਹਾਡਾ ਵੇਖੋ ਬਹਿ ਕੇ ਤੁਸੀਂ ਆਪਣਾ ਬਹਿ ਕੇ ਪਿੰਡ ਦੇ ਵਿੱਚ ਜਿਸ ਤਰ੍ਹਾਂ ਵੀ ਤੁਹਾਡਾ ਇਹ ਸੈਟਲਮੈਂਟ ਹੁੰਦੀ ਹੈ ਤੁਸੀਂ ਕਰ ਲਓ, ਇਹਦੇ ਵਿੱਚ ਕੋਈ ਪ੍ਰਸ਼ਾਸਨ ਦਾ ਜਾਂ ਕੋਈ ਰੋਲ ਨਹੀਂਗਾ, ਇਹ ਤੁਹਾਡੀ ਆਪਸ ਵਿੱਚ ਦੀ ਸਹਿਮਤੀ ਹੈ।
ਹਾਂਜੀ। ਨਹੀਂ ਸਰ, ਮਹਿਕਮੇ ਨੇ।